ਵਿਸਾਖੀ ਦੇ ਤਿਉਹਾਰ ਤੇ ਪਿੰਡ ਬੋਰੇਵਾਲ ਨੇੜੇ ਬਿਆਸ ਦਰਿਆ ਵਿੱਚ ਨਹਾਉਣ ਗਏ ਚਾਰ ਨੌਜਵਾਨ ਡੁੱਬ ਗਏ। ਦੋ ਨੌਜਵਾਨਾਂ ਨੂੰ ਬਚਾਇਆ ਗਿਆ ਅਤੇ ਹਸਪਤਾਲ ਭੇਜਿਆ ਗਿਆ, ਜਿੱਥੇ ਡਾਕਟਰ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਗੋਤਾਖੋਰਾਂ ਵੱਲੋਂ ਬਾਕੀ ਦੋ ਨੌਜਵਾਨਾਂ ਦੀ ਭਾਲ ਕੀਤੀ ਜਾ ਰਹੀ ਹੈ। ਐਨਡੀਆਰਐਫ ਦੀ ਟੀਮ ਵੀ ਮੌਕੇ ਤੇ ਪਹੁੰਚੀ।
ਅਰਸ਼ਦੀਪ ਸੀ, ਇੱਕ ਵਿਸ਼ਾਲ ਸੀ, ਸਾਲੋ ਸਾਲੋ ਕਹਿੰਦੇ ਸੀ। ਦੋਨੇ ਭਰਾ ਵਾ।
ਜਿਹੜੇ ਦੋ ਬੱਚੇ ਦੂਸਰੇ ਉਹਨਾਂ ਦਾ?
ਉਹ ਇੱਕ ਦਾ ਕਾਲੂ ਆ, ਇੱਕ ਦਾ ਉਹਨੂੰ ਗੁਰਪ੍ਰੀਤ ਆ।
ਤੇ ਇਹ ਸਾਰੇ ਕਿਹੜੇ ਪਿੰਡ ਦੇ ਸੀ?
ਪੀਰੇਵਾਲ ਦੇ ਜੀ। ਦੋ ਬੱਚੇ ਸਾਡੇ ਆ, ਮੇਰੇ ਤੋਂ ਵੱਡੇ ਦੇ ਪੋਤੇ ਆ ਦੋ, ਇੱਕ ਗੁਆਂਢ ਸਾਡੇ, ਇੱਕ ਥੋੜਾ ਮਤਲਬ ਉਹ ਵੀ ਗੁਆਂਢ ਹੀ ਲਾ ਲਓ, ਲੱਗੇ ਹੀ ਉਹ ਵੀ।
ਇੱਥੇ ਕਰਨ ਕੀ ਆਏ ਸੀ?
ਕਰਨ ਜੀ, ਜਿੱਦਾਂ ਹੁਣ ਵਿਸਾਖੀ ਵਾਲੇ ਦਿਨ ਆਮ ਹੀ ਦੁਨੀਆ ਆਉਂਦੀ ਹੈ ਨਹਾਉਣ, ਵਿਸਾਖੀ ਦਾ ਕਰਕੇ ਕੋਈ ਆਉਂਦੇ ਆ, ਕਾਫੀ ਆਉਂਦੇ ਨੇ ਏਦਾਂ।
ਦੋ ਚਾਰ ਬੱਚੇ ਸੀ ਜੀ, ਦੋ ਬੱਚੇ ਤਾਂ ਇਹਨਾਂ ਨੇ ਕੱਢ ਲਏ ਨੇ ਪਰਿਵਾਰਕ ਮੈਂਬਰਾਂ ਨੇ ਅਤੇ ਸਾਡੀ ਹੁਣ NDRF ਦੀ ਟੀਮ ਹੈ, ਉਹ ਭਾਲ ਜਾਰੀ ਹੈ ਉਹਨਾਂ ਨੂੰ, ਜਿਹੜੇ ਦੋ ਬੱਚੇ ਰਹਿ ਗਏ ਅਤੇ ਬਾਕੀ ਦੋ ਮੇਰੇ ਖਿਆਲ 'ਚ ਹੋਸਪਿਟਲ ਰੈਫਰ ਕਰ ਦਿੱਤੇ ਆ।
ਜੀ। ਕਾਰਨ ਕੀ ਹੋਇਆ ਕਿ ਬਹਾਵ ਜ਼ਿਆਦਾ ਸੀ ਪਾਣੀ ਦਾ ਜਾਂ ਕਿਤੇ ਡੂੰਘੇ ਥਾਂ ਚਲੇ ਗਏ?
ਨਹੀਂ ਨਹੀਂ, ਉਹ ਬੱਚਿਆਂ ਨੂੰ ਨਾ ਤੈਰਨਾ ਨਹੀਂ ਆਉਂਦਾ ਸੀਗਾ ਅਤੇ ਇੱਧਰੋਂ ਜਦੋਂ ਕ੍ਰੋਸ ਕਰਕੇ ਗਏ ਨੇ ਪਹਿਲੇ ਪਾਸੇ, ਇੱਕ ਲੱਖ ਹੀ ਮਤਲਬ ਡੂੰਘਾ ਪਾਣੀ ਆ ਗਿਆ ਅਤੇ ਤੈਰਨਾ ਕਰਕੇ ਉਹ ਬੱਚੇ ਵਿੱਚ ਹੀ ਡੁੱਬ ਗਏ ਉੱਥੇ।
ਹਾਂ। ਹਾਂ।
ਇੱਕ ਦੂਜੇ ਨੂੰ ਬਚਾਉਂਦੇ ਕਰਦੇ ਨੇ ਤਾਂ।
ਠੀਕ।